ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਈ 8 ਗਾਵਾਂ ਸੇਲ ਲਈ ਲੈ ਕੇ ਆਏ ਜੀ। 6 ਆ ਬਾਈ ਤਾਜ਼ੀਆਂ ਸੂਈਆਂ, 2 ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ, ਵਧੀਆ ਚੱਲਦਾ ਕੰਮ ਕਾਰ?
ਕਿਰਪਾ ਮਹਾਰਾਜ ਦੀ ਜੀ। ਵਧੀਆ ਵਧੀਆ ਜੀ, ਚੱਲੀ ਜਾਂਦਾ।
ਚਲੋ ਵਧੀਆ। 8 ਗਾਵਾਂ ਨੇ ਅੱਜ ਬਾਈ?
8 ਗਾਵਾਂ ਜੀ, 6 5 ਤਾਜ਼ੀਆਂ ਸੂਈਆਂ, ਇੱਕ 20 ਕੁ ਦਿਨਾਂ ਦੀ ਸੂਈ ਹੈ, 2 ਗੱਭਣਾਂ।
ਠੀਕ ਹੈ ਬਾਈ।
ਹਾਂਜੀ, ਜਮਾਂ ਜਾਇਜ਼ ਹੈ ਜੀ, ਆਪਾਂ ਨਾਰਮਲ ਹੀ ਰੱਖਣੇ ਆ, ਆਉਣ ਜਾਣ ਵਾਲਾ ਹੀ ਕੰਮ ਰੱਖਣਾ ਵਾ, ਐਵੇਂ 5-5 10-10 ਹਜ਼ਾਰ ਉੱਤੇ ਨਹੀਂ ਰੱਖਣਾ, ਬਹੁਤ 100-100 ਰੁਪਈਆ ਛੋੜ ਹੀ ਹੋਣੀ ਆ।
ਮੁੱਲ ਜਾਇਜ਼ ਆ ਪਹਿਲਾਂ ਵਾਂਗੂ? ਹੂੰ, ਠੀਕ ਆ, ਠੀਕ ਆ, ਠੀਕ ਆ, ਬਸ ਖਿੱਚ ਕੇ ਜੇ ਦੇ ਹੀ ਦੇਣੀਆਂ ਨੇ।
ਹਾਂਜੀ, ਹਾਂਜੀ ਹਾਂਜੀ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ,
ਹੂੰ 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 ਹੂੰ। ਤੇ ਨੇੜੇ ਪਿੰਡ ਬਈ?
ਨੇੜੇ ਜੀ ਜਲਾਲਾਬਾਦ, ਦਾਤਾ, ਰਹਿਣੀਵਾਲ, ਲੋਹਗੜ੍ਹ, ਕੋਕਰੀ।
ਹੂੰ ਹੂੰ ਹੂੰ। ਮੋਬਾਈਲ ਨੰਬਰ ਬੋਲ ਦਿਓ।
94640 28356 ਜੀ।
ਹੂੰ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਤੇ ਜਿਹੜੀ ਜਰਸੀ ਦੇਖਦੇ ਟੌਪ ਬਰੀਡ, ਕਿਹੜਾ ਸੂਆ,
ਇਹ ਵੀਰੇ ਦੂਜਾ ਸੂਆ ਸੂਈ ਆ, ਰਾਤ ਹੀ ਸੂਈ ਆ।
ਕਦੋਂ ਸੂਈ ਆ, ਬੱਚਾ ਕੀ ਦੇਤਾ?
ਵੱਛਾ ਦੇ ਦਾ ਜੀ,
ਬੱਚਾ ਕਿਹੜਾ ਬਾਈ ਬੱਚਾ ਦਾ?
ਬੱਚਾ ਦਾ ਇੱਧਰ ਲਈ
ਬੱਚਾ ਬਾਈ ਬੱਚੇ ਨੂੰ ਜਨਮ ਦਿੱਤਾ ਤੇ ਆਹ ਖੜਾ ਬੱਚਾ ਇਹਦਾ ਬਾਈ। ਠੀਕ ਆ ਬਾਈ, ਓਕੇ ਬਾਈ। ਤੇ ਜੇਰ ਜੂਰ ਕਿਵੇਂ ਆ?
ਜਮਾਂ ਓਕੇ ਜੀ, ਵੀਡੀਓ ਬਣੀ ਆ।
ਠੀਕ ਆ। ਕਿੰਨਾ ਬੋਲਾ ਹੁਣ?
ਬੋਲਾ ਉਹ 7-8 ਲੀਟਰ ਵੀਰੇ, ਮੈਂ ਖਾਲੀ ਨਹੀਂ ਕੀਤੀ ਵੀ ਕਈ ਵਾਰ ਟੈਂਪਰੇਚਰ ਘਟ ਜਾਂਦਾ, ਗਰਮੀ ਆ, ਹੋਊ ਤਾਂ 9-10 ਕਿਲੋ, ਆਪਾਂ 7-8 ਕਿਲੋ ਹੀ ਮੰਨ ਕੇ ਚੱਲੋ ਜੀ।
ਠੀਕ ਆ। ਹੂੰ, ਸਹੀ ਗੱਲ ਆ। ਹੂੰ, ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਰੰਗ ਬੜਾ ਚੰਗਾ, ਰੰਗ ਰੂਪ ਦੀ ਚੰਗੀ ਆ, ਫੇਸ ਬੜਾ ਪਿਆਰਾ, ਸੂਈ ਸਵਾਈ ਆ। ਫੇਸ ਦੇਖੋ, ਬੋਦੀ ਬਾਦੀ ਕਰਮ ਵਾਲੀ ਦੀ ਬਹੁਤ ਚੰਗੀ ਆ। ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਅਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ 11:30 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਚਵਾਈ ਕਿੰਨੇ ਵਜੇ ਕਰੀ ਸੀ ਬਾਈ?
ਇਹ 6, 6:30 ਵਜੇ ਹੋਈ ਆ ਸਾਰੀਆਂ ਦੀ।
6, 6:30 ਵਜੇ ਬਾਈ ਦੀ ਚਵਾਈ ਕਰੀ ਵੀ ਆ। ਸ਼ਾਮ ਤੱਕ ਅਡਰ ਆ ਜਿਹੜੇ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੇ। ਢਿੱਲਾਂ ਦਿਖਾਵਾਂਗੇ, ਥਣ ਨੇੜ ਤੋਂ ਚੈੱਕ ਕਰਵਾਵਾਂਗੇ, ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਹੈ ਬਾਈ?
ਜਮਾਂ ਪੋਲੀ ਧਾਰ ਆ ਜੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਜਮਾਂ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ।
ਹੂੰ, ਠੀਕ ਆ। ਲੈ ਅਡਰ ਦੇਖੋ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ। ਕੀ ਮੁੱਲ ਆ? ਜਾਇਜ਼ ਆ,
ਇਹ 45,000 ਦੀ ਵੱਛੀ ਦੇ ਦਾਂਗੇ ਜੀ, ਮੈਂ ਕਰ ਦਾਂਗੇ, ਪਰ ਉਹ ਖਿੱਚ ਕੇ ਹੀ ਲਾਇਆ ਆਪਾਂ।
ਮਾਨਤਾਨ ਹੋ ਜੂ? ਬਹੁਤ ਠੀਕ।
ਵੱਛੀ ਤਾਂ ਮੰਨ ਲਓ ਜਿਵੇਂ 50-55 ਦੀ ਆ, ਕਿਉਂਕਿ ਇਹ ਲੋਕਲ ਲਈ ਆ ਆਪਾਂ, ਉਹ ਹਿਮਾਚਲ ਵਾਲਾ ਮਾਲ ਨਹੀਂਗਾ।
ਹੂੰ, ਬਾਈ ਨੇ ਬਾਈ ਰੇਟ ਪਹਿਲਾਂ ਹੀ ਖਿੱਚ ਕੇ ਰੱਖਣੇ ਆ। ਬਾਈ ਕਹਿੰਦਾ ਕੋਈ ਬਾਹਲਾ ਭਕਾਈ ਵਾਲਾ ਕੰਮ ਨਹੀਂ ਕਰਨਾ।
ਮੁੱਲ 45,000, ਮਾਨਤਾਨ ਜ਼ਰੂਰ ਹੋ ਜਾਊਗਾ। 2 ਨੰਬਰ ਬੈੜ ਬਾਈ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ, ਇਹ ਸੂਈ ਹੈ ਵੱਛੀ, ਮੂੰਹ ਛੇ ਦੰਦ ਦਾ, ਮਗਰ ਇਹਦੇ ਵੱਛੀ ਹੈ ਜੀ।
ਮੂੰਹੋਂ ਛੇ ਦੰਦ, ਵੱਛੀ, ਵੱਛੀ ਚੰਗੀ ਆ ਨਾ।
ਹਾਂ, ਵੱਛੀ ਬਹੁਤ ਸੋਹਣੀ ਹੈ ਦੇਖੋ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਮਾਂ ਵਰਗੀ ਵੀ ਵੱਛੀ ਆ, ਵੱਛੀ ਬਹੁਤ ਚੰਗੀ ਆ।
ਹਾਂਜੀ ਹਾਂਜੀ
ਕਿੰਨੇ ਬੋਲੇ ਤੇ ਚੱਲਦੀਆਂ ਹੁਣ?
ਵੀਰੇ, ਇਹਦੀ ਚਵਾਈਆਂ ਸਮਝ ਰਾਤ ਹੀ ਸੂਈਆਂ ਇਹ, ਇਹਨੇ 3-3 4-4 ਕਿਲੋ ਹੀ ਬੋਲਾ ਕੱਢਿਆ ਆਪਾਂ।
ਠੀਕ ਆ।
ਹਾਂਜੀ, ਜੇ ਸਾਰੀਆਂ ਦੀ ਕੰਪਲੀਟ ਆ, ਆਪਣੀ ਵੀਡੀਓ ਬਣਾ ਕੇ ਰੱਖੀ ਪਈ ਹੈ, ਜਦੋਂ ਕੋਈ ਇਹਨਾਂ ਸੌਦਾ ਹੋਊਗਾ WhatsApp ਤੇ ਜਦੋਂ ਮਰਜ਼ੀ ਮੰਗਾ ਲਈ।
ਤੇ ਜੇਰ ਸਾਰੀਆਂ ਦੀ ਕੰਪਲੀਟ ਆ? ਖੋਲ ਦੋ ਬਾਈ, ਤੋਰ ਦੋ। ਆਰਡਰ ਚੰਗਾ ਬਾਈ, ਤੇ ਟਾਈਮ ਆ ਜਿਹੜਾ ਤੁਹਾਨੂੰ ਬਾਈ ਦੱਸਤਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਫੇਸ ਬੜਾ ਪਿਆਰਾ, ਗਰਮੀ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ, ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਤੋਰਾ ਧਾਰਾ ਵੀ ਕਮਾਲ ਆ। ਕੀ ਮੁੱਲ ਆ ਬਾਈ ਜਾਇਜ਼ ਦਾ?
ਇਹ ਵੀ 45,000 ਦੀ ਦੇ ਦੇਣੀ ਡਾਕਟਰ, ਕਰ ਦਾਂਗੇ।
ਮਾਨਤਾਨ ਹੋ ਜੂ 45,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਰੇਟ ਬਾਈ ਕਹਿੰਦਾ ਆਪਾਂ ਪਹਿਲਾਂ ਹੀ ਖਿੱਚ ਕੇ ਜੇ ਰੱਖਾਂਗੇ। ਥਣ ਲੇਵਾ ਬੜਾ ਕਮਾਲ ਆ, ਨਾੜਾਂ ਨੂੜਾਂ ਚੰਗੀਆਂ।
ਬੜਾ ਰੇਟ ਆ ਵਾ, ਉਸ ਹਿਸਾਬ ਨਾਲ ਜਾਇਜ਼ ਹੀ ਰੱਖਣਾ, ਐਵੇਂ ਮੁੜ ਕੇ 5-5 7-7 ਹਜ਼ਾਰ ਉੱਤੋਂ ਘਟੀ ਜਾਓ, ਜਿਵੇਂ ਮਰਜ਼ੀ ਯਾਰ ਬੈਠੀ ਜਾ ਡਾਕਟਰ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਸਹੀ ਗੱਲ, ਠੰਡੀ ਬਹੁਤ ਆ ਨਾ, ਲੈ ਬਾਈ ਜਿਵੇਂ ਮਰਜ਼ੀ ਹੱਥ ਲਾਈ ਚੱਲ।
ਬਾਹਲੀ ਠੰਡੀ ਹੈ ਯਾਰ, ਲੈ ਬਾਕੀ ਚਵਾਈ ਬਾਹਲੀ ਰੂੰ ਵਰਗੀ ਆ।
ਠੀਕ ਆ ਬਾਈ।
ਹਾਂਜੀ,
ਅੱਗੇ 3 ਨੰਬਰ, ਕਿਹੜਾ ਸੂਆ ਬਾਈ?
ਇਹ ਪਹਿਲਾ ਸੂਆ ਸੂਈ ਆ, ਇਹ ਮੂੰਹੋਂ ਸਿੰਗਾਂ ਤੋਂ ਝੁੰਗੀ ਆ।
ਸਿੰਘਾਂ ਤੋਂ ਝੁੰਗੀ ਆ।
ਹਾਂਜੀ ਹਾਂਜੀ, ਬੱਚਾ ਬੱਚਾ ਆ ਗਿਆ ਜੀ।
ਠੀਕ ਆ। ਬੱਚਾ ਕੀ ਦੇਗੀ? ਬੱਚਾ ਆ ਗਿਆ। ਖੋਲਿਓ ਬਾਈ, ਤੋਰ ਦੋ ਮਾੜਾ। ਆਰਡਰ ਬੜਾ ਕਮਾਲ ਦਾ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ। ਕਿੰਨੇ ਬੋਲੇ ਤੇ ਹੁਣ?
ਇਹ ਹੋਊਗਾ ਜੀ 9-10 ਕਿਲੋ ਹੋਊਗਾ।
ਠੀਕ ਆ। ਫੇਸ ਬੜਾ ਪਿਆਰਾ ਹਨਾ, ਸਿੰਘ ਜ਼ਰੂਰ ਆ, ਸਿੰਗਾਂ ਦੀ ਝੁੰਗੀ ਆ।
ਹਾਂ, ਇਹਨੂੰ ਹੋ ਗਏ 5-6 ਦਿਨ ਹੋ ਗਏ ਇਹਨੂੰ ਸੂਈ ਨੂੰ।
ਕਹਿੰਦੀ ਬਾਈ ਕਹਿੰਦਾ ਕੁਛ ਨਹੀਂ ਸਿੰਗਾਂ ਥਾਂ ਲੈ, ਜਿਵੇਂ ਮਰਜ਼ੀ ਬਾਈ ਕਹਿੰਦਾ।
ਨਾ ਨਾ ਵੀਰੇ, ਜਿਵੇਂ ਮਰਜ਼ੀ ਯਾਰ ਜੱਫੀ ਪਾ ਲੈ ਯਾਰ, ਕੋਈ ਇਹੋ ਜਿਹਾ ਹੈ ਹੀ ਨਹੀਂ ਵਾਸਤਾ।
ਸਹੀ ਗੱਲ ਆ ਬਾਈ।
ਹਾਂ,
ਬਾਕੀ ਵੈਸੇ ਬੈੜ ਚੰਗੀ ਆ, ਥਣ ਵੀ ਕਮਾਲ ਦਾ, ਲੇਵਾ ਵੀ ਚੰਗਾ ਬਾਈ, ਦੁੱਧ ਚੰਗਾ ਦੇ ਦੂ ਤੇ ਮੱਝ ਵਰਗਾ ਦੁੱਧ ਦੇ। ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਣੀ ਆ, ਗਰਮੀ ਬਿਲਕੁਲ ਨਹੀਂ ਮਾਰ। ਕੀ ਮੁੱਲ ਆ ਬਾਈ ਇਹਦਾ?
ਇਹ ਆਪਾਂ 38,000 ਦੀ ਡਾਕਟਰ ਦੇ ਦੇਣੀ ਆ, ਜਮਾਂ ਜਾਇਜ਼ ਹੀ ਆ ਬਸ ਯਾਰ।
ਮਾਨਤਾਨ ਹੋ ਜੂ 36,000 ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਜਿਹੜਾ ਜ਼ਰੂਰ ਹੋ ਜੂਗਾ। ਚੰਗੀ ਆ ਬੈੜ ਬਾਈ,
ਆਪਾਂ ਲੈਣ ਦੇਣ ਵਾਲਾ ਹੀ ਕਰਨੇ ਡਾਕਟਰ।
ਬਹੁਤ ਠੀਕ ਆ ਬਾਈ।
ਬਾਲਾ ਬਾਈ ਹੋਰ ਵੀ ਜਿਹੜੇ ਭੈਣ ਭਰਾ ਹੋਣਗੇ, ਐਵੇਂ ਘਸਾਈ ਨਾ ਵਾਲੀ ਕਰਨ ਐਵੇਂ।
ਸਹੀ ਗੱਲ ਆ,
ਹੁਣ ਆਪਾਂ ਜਾਇਜ਼ ਹੀ ਰੱਖਣੀ ਜੀ, ਇਦੋਂ ਵੀ ਫਿਰ ਘਟਾਈ ਗਏ, ਫਿਰ 5-5 ਹਜ਼ਾਰ ਰੁਪਈਆ ਉੱਤੇ ਰੱਖਣਾ ਪਿਆ ਕਰਨਾ।
ਸਹੀ ਗੱਲ ਆ। ਅੱਗੇ ਬਾਈ 4 ਨੰਬਰ, ਕਿਹੜਾ ਸੂਆ?
ਇਹ ਵੀਰ ਜੀ ਉਹਨਾਂ ਨੇ ਕਿਹਾ ਦੂਜਾ ਸੀਗਾ, ਮੰਨ ਕੇ ਤੀਜਾ ਹੀ ਚੱਲੋ।
ਠੀਕ ਆ।
20 ਕੁ ਦਿਨਾਂ ਦੀ ਸੂਈ ਆ, ਬੱਚਾ ਨਾਲ ਹੀ ਆਪਣਾ।
ਬੱਚਾ ਤੇ ਦੁੱਧ ਬੌਲਾ ਜਾਂ?
ਹਾਂਜੀ, ਬੱਚਾ ਜੀ। ਦੁੱਧ ਜੀ ਇਹਦੇ ਕੋਲੇ 10 ਕਿਲੋ ਮੰਨ ਕੇ ਚੱਲੋ ਆਪਾਂ, ਹੋਊ ਉੱਤੇ ਘੱਟ ਹੀ ਦੱਸੋ, ਗਰਮੀ ਆ ਬਈ, ਅਪ ਡਾਊਨ ਹੋਈ ਜਾਂਦਾ ਰਹਿੰਦਾ।
ਠੀਕ ਆ। ਖੋਲ ਦੋ ਬਾਈ, ਤੋਰ ਦੋ। ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ?
ਬਾਹਲੀ ਇੱਕ ਨੰਬਰ ਆ ਯਾਰ, ਮੈਂ ਤਾਂ ਸਮਝਦਾ 5 ਵੀ ਨਹੀਂ ਲੱਗਦੇ ਵੀਰੇ ਚੋਣ ਨੂੰ, ਇੰਨੀ ਪੋਲੀ ਧਾਰ ਆ ਤੇ ਲੰਮੇ ਥਣ ਆ।
ਅੱਛਾ। ਠੀਕ ਆ। ਫੇਸ ਬੜਾ ਪਿਆਰਾ ਬਈ, ਤੋਰਾ ਤਾਰਾ ਚੈੱਕ ਕਰ ਲਓ। ਮੁੱਲ ਕੀ ਆ ਜਾਇਜ਼?
ਮੁੱਲ ਯਾਰ ਮੈਂ ਲੈਣ ਦੇਣਾ ਇਹ ਡਾਕਟਰ ਛੋੜ ਹੋਣੀ 100 ਰੁਪਈਆ, 36,000 ਦੀ ਦੇ ਦਾਂਗੇ।
36,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਣਾ। ਚੰਗੀ ਆ ਬੈੜ, ਸੁਨੱਖੀ ਆ ਬੈੜ।
ਬੱਚਾ ਵੀ ਸੇਮ ਹੀ ਹੈ ਜਮਾਂ, ਮੂੰਹ
ਅੱਗੇ ਬਾਈ 5 ਨੰਬਰ, ਕਿਹੜਾ ਸੂਆ ਸੂਈ ਆ?
ਤੀਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ?
ਰਾਤ ਹੀ ਸੂਈ ਆ।
ਅੱਛਾ।
ਬੋਲਾ ਹੋਊਗਾ ਤਾਂ 9-10 ਕਿਲੋ।
9-10 ਕਿਲੋ।
ਆਪਾਂ 4 ਕਿਲੋ ਹੀ ਚੋਇਆ ਵੀ ਕਈ ਵਾਰ ਮੈਂ ਕਿਹਾ ਵੀ ਉਹ ਟੈਂਪਰੇਚਰ ਨਾ ਘਟੇ ਪਾ, ਉਹ ਥਾਣੇ ਝੋਨੇ ਹੁੰਨੇ ਆਪਾਂ।
ਬੱਚਾ ਕੀ ਦੇਤਾ?
ਵੱਛਾ ਦੇਤਾ ਜੀ, ਦੇਖੋ ਕਿੱਡਾ ਵੱਡਾ ਵੱਛਾ।
ਬੱਚਾ, ਹਾਂ, ਬੱਚਾ ਚੰਗਾ ਦੇ ਹਾਂ, ਥਣ ਬੜਾ ਕਮਾਲ ਦਾ, ਚਾਰੇ ਥਣ ਪੀੜੀ ਦੇ ਪਾਵੇ ਵਰਗੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਅਡਰ ਚੰਗਾ, ਸ਼ਾਮ ਨੂੰ ਅਡਰ ਵਧੀਆ ਤਿਆਰ ਕਰ ਲੂ।
ਵੱਛਾ ਬਾਹਲਾ
ਬਾਕੀ ਰਾਜੀ ਬਹੁਤ ਆ ਬੈੜ ਹਨਾ।
ਹਾਂਜੀ, ਵੱਡੀ ਆ ਵੀਰੇ, ਜਿਵੇਂ ਮੰਨ ਲਓ ਲਈ ਆਪਾਂ ਲੋਕਲ ਆਪਣਾ ਫਾਰਮ ਦੀ ਕਹਿ ਕੇ ਵੇਚਦੇ, ਕੀ ਲੋੜ ਆ।
ਰਾਜੀ ਆ, ਕੱਦ ਚੰਗਾ।
ਲਈ ਆਪਾਂ ਲੋਕਲ ਆ ਘਰੋਂ।
ਠੀਕ ਆ।
ਹਾਂ, ਚੰਗੀ ਆ ਵੱਛੀ। ਉਹਨਾਂ ਨੇ ਦੱਸਿਆ 23-24 ਕਿਲੋ। ਆਪਾਂ ਗਰਮੀ ਆ, ਆਪਾਂ 18-20 ਕਿਲੋ ਹੀ ਮੰਨ ਕੇ ਚੱਲੋ ਬਾਈ।
ਠੀਕ ਆ ਬਾਈ।
ਵੀ ਜਿੱਡੀ ਵੱਛੀ ਆ।
ਕੀ ਮੁੱਲ ਆ ਜਾਇਜ਼ ਨਾ?
ਇਹ 50,000 ਦੀ ਵੱਛੀ ਦੇ ਦਾਂਗੇ।
50,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ ਬਾਈ। ਗਰਮੀ ਘੱਟ ਮੈਨੂੰ ਫੈਂਡ ਆ ਜਿਹੜੀ ਚੰਗੀ ਆ।
ਬਾਕੀ ਆਪਣੇ ਕੋਲ ਸਾਰਾ ਮਾਲ ਕ੍ਰਾਸ ਬਰੀਡ 'ਚ ਹੀ ਆ।
ਅੱਗੇ ਬਾਈ 6 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ, ਰਾਤ ਬਾ ਤੜਕੇ ਸੂਈ ਆ।
ਤੜਕੇ ਸੂਈ ਆ।
ਹਾਂ।
ਤੇ ਬੱਚਾ ਕੀ ਦੇਤਾ?
ਵੱਛੀ ਦੇ ਦੀ ਜੀ।
ਵੱਛੀ ਯਾਰ ਬੜੀ ਪਿਆਰੀ ਮੈਂ ਕਹਿੰਦਾ ਕਿਆ ਬਾਤ ਹੀ ਆ।
ਵੱਛੀ ਬੜੀ ਸੋਹਣੀ ਹੈ ਦੇਖੋ। ਹਾਂ,
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਦਿੱਤੀ ਆ ਕਰਮਾਂ ਵਾਲੀ ਨੇ।
ਵੱਛੀ ਬੜੀ ਪਿਆਰੀ ਆ।
ਸਹੀ ਗੱਲ ਆ ਬਾਈ।
ਇਹ ਫੇਸਬੁੱਕ ਦੇਖੋ ਕਿ ਨਹੀਂ।
ਕਿਆ ਬਾਤ ਆ। ਕਿੰਨੇ ਬੋਲੇ ਤੇ ਆ ਹੁਣ?
ਵੀਰੇ ਮੈਂ ਤਾਂ ਐਵੇਂ ਚੋਇਆ 3 ਕਿਲੋ, ਇੱਕ ਹੀ ਚਵਾਈ ਹੋਈ ਹੈ ਹੁਣ ਇਹਦੀ ਅਜੇ ਹੋਈ।
ਠੀਕ ਆ, ਅੱਜ ਸੁਬਹ ਹੀ ਹੋਈ ਆ।
ਤੇ ਹਾਂ, ਜੇਰ ਜੂਰ ਰੋਕ ਕੇ ਜਮਾਂ ਦੰਨ ਵੀਡੀਓ ਬਣਾ ਕੇ ਰੱਖੀ ਪਈ ਆ।
ਠੀਕ ਆ। ਠੀਕ ਆ ਬਾਈ।
ਚਵਾਈ ਬਹੁਤ ਨੰਬਰ ਆ, ਇੱਕ ਨੰਬਰ ਆ, ਪੋਲੀ ਆ।
ਫੇਸ ਚੰਗਾ, ਥੋੜੇ ਥੋੜੇ, ਹਾਂ ਥੋੜੇ ਥੋੜੇ ਸਿੰਗਾਂ ਦੀ ਫੋਟ ਜੀ ਜ਼ਰੂਰ ਆ ਬਾਈ।
ਮਾੜੀ ਮਾੜੀ ਸਿੰਗ ਫੋਟ ਜੀ ਫੁੱਟੀ ਆ। ਹਾਂ,
ਤੇ ਵੈਸੇ ਵੜ ਕੂਨੀ ਲੱਗਦੀ ਆ, ਥਣ ਲੇਵਾ ਚੰਗਾ।
ਬਾਲੀ ਪੋਲੀ ਹੈ ਯਾਰ ਵੈੜ।
ਤੋਰਾ ਤਾਰਾ ਵੀ ਚੰਗਾ ਵੜ ਦਾ।
ਭਣਾ ਨਿਆਣਾ ਪਾਈਏ ਨਾ ਪਾਈਏ ਡਾਕਟਰ ਤਾਂ ਵੀ ਕੋਈ ਗੱਲ ਨਹੀਂ।
ਮੁੱਲ ਕੀ ਆ ਬਾਈ ਜਾਇਜ਼ ਜਾਣਾ?
ਇਹ 43,000 ਦੀ ਆਪਾਂ ਦੇਣੀ, 100 ਰੁਪਈਆ ਛੋੜ ਹੋਣੀ ਵਿੱਚੋਂ।
43,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੜ, ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਬੜੀ ਕੁਆਲਿਟੀ ਦੀ ਆ ਵੱਛੀ ਤਾਂ ਦੋ ਨਗ ਮਿਲ ਜਾਣੇ ਆ ਬਈ, ਨਾਲ ਹੀ 1.5 ਸਾਲ ਨੂੰ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਬੜੀ ਪਿਆਰੀ ਹੈ ਜੀ।
ਠੀਕ।
ਉਹ ਠੰਡੀ ਠੁੰਡੀ ਬਹੁਤ ਹੈ ਡਾਕਟਰ, ਜਿਵੇਂ ਮਰਜ਼ੀ ਹੈ, ਕੋਈ ਹੱਥ ਤੇ ਲਾਈ ਜਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ ਬਾਈ, ਠੰਡੀ ਠੁੰਡੀ ਚੰਗੀ ਆ।
ਹਾਂਜੀ ਹਾਂਜੀ।
ਅੱਗੇ ਬਾਈ 7 ਨੰਬਰ, ਗੱਭਣ ਆ ਗਈ,
ਗੱਬਣ ਆ ਜੀ, ਪਹਿਲੇ ਸੂਏ ਸੂਣਾ ਵੱਛੀ ਨੇ।
ਕਿੰਨੇ ਦਿਨ ਲੈਂਦੀ ਆ?
ਇਹ ਹਫ਼ਤਾ ਦਾ ਖੁੱਲਾ ਲੈ ਜੂ ਜੀ, ਕਿਉਂਕਿ ਢਿੱਲਾਂ ਢੁੱਲਾਂ ਬਹੁਤ ਪਈਆਂ ਜੀ।
ਠੀਕ ਆ। ਕਿੰਨਾ ਕੁ ਦੁੱਧ ਦੇਊਗਾ ਐਸਟੀਮੇਟ ਜਿਹਾ?
ਵੀਰ ਜੀ ਪਹਿਲਾਂ ਨਾ ਮੰਨ ਕੇ ਚਲੋ ਜੇ 14-15 ਕਿਲੋ ਦਾ ਚਾਹੀਦਾ ਜਿੱਡੀ ਵੱਛੀ ਆ, ਉੱਤੋਂ ਅਗਲੀ ਦੀ ਸੇਵਾ ਜੀ, ਆਪਾਂ ਨੂੰ ਕਹਿ ਨਹੀਂ ਸਕਦੇ ਕੋ।
ਸਹੀ ਗੱਲ ਆ ਬਾਈ। ਖੋਲ ਦੋ ਬਾਈ, ਤੋਰ ਦੋ।
ਹੋ ਸਕਦਾ 18 ਕਿਲੋ ਦੇ ਦੇ, 17 ਦੇ ਦੇ, ਹੋ ਸਕਦਾ 15 ਹੀ ਦੇਵੇ, ਹੈ ਕਿ ਨਹੀਂ?
15 ਹੀ ਦੇਵੇ, ਸੇਵਾ ਤੇ ਰਹਿ ਜਾਂਦਾ ਬਾਈ।
ਵੀ ਹਾਂ, ਸੇਵਾ ਦੇ ਸਿਰ ਤੇ ਹੈ ਜੀ।
ਫੇਸ ਬੜਾ ਪਿਆਰਾ ਬਾਈ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ, ਚੰਗੀ ਆ ਬੈੜ ਵੈਸੇ ਸਮੀ ਭਲੀ ਆ ਗਈ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ ਤੇ ਗੁਲਾਬੀ ਥਣ ਲੱਗਿਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼?
ਇਹ 45,000 ਦੀ ਡਾਕਟਰ ਇਹ ਵੱਛੀ ਦੇ ਦੇਣੀ ਆਪਾਂ।
ਮਾਨਤਾਨ ਹੋ ਜੂ
ਕਰ ਦਾਂਗੇ, ਪਰ ਮੇਰਾ ਜਾਇਜ਼ ਹੀ ਆ, ਵੱਛੀ ਮਹਿੰਗੀ ਆ ਉਵੇਂ।
45,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਚੰਗਾ, ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਥਣ ਦੇਖੋ, ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗਏ।
ਅੱਗੇ ਵੀਰੇ ਲਾਸਟ ਗੱਭਣੀ ਹੈ ਵੀ?
ਹਾਂ, ਗੱਭਣੀ ਹੈ ਜੀ।
ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਡਾਕਟਰ, ਮੂੰਹ 6 ਦੰਦ ਵੱਛੀ ਆ।
ਮੂੰਹੋਂ 6 ਦੰਦ, ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਵੀਰੇ ਜੀ ਹਫਤਾ ਕੁ ਖੁੱਲਾ ਲੈ ਜੂ, ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਬਣਤਰ ਦੱਸਦੀ ਆ।
ਠੀਕ ਆ।
ਗਾਂ ਜੇ ਗਰਮੀ ਆ, ਗਰਮਾਂ ਵਾਲੀਆਂ ਦਾ ਪਤਾ ਨਹੀਂ ਹੁੰਦਾ, ਗਰਮੀ ਆ, ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ ਜੇ।
ਗਰਮੀ ਆ। ਹਾਂ, ਮੈਂ ਕਹਿੰਦਾ ਲੈ ਬਾਈ ਬੜਾ ਚੰਗਾ ਯਾਰ, ਕੱਚੀ ਕੱਚੀ ਆ, ਦਿਨ ਲੈਂਦੀ ਆ, ਅਡਰ ਬਹੁਤ ਸੋਹਣਾ ਤਿਆਰ ਕਰੂ।
ਬਾਕੀ ਥਣ ਬੜਾ ਕੁਆਲਿਟੀ ਵਾਲਾ ਲੱਗਾ ਡਾਕਟਰ। ਹਾਂਜੀ ਹਾਂਜੀ, ਇਹ ਢਿੱਲ ਬਹੁਤ ਆ।
ਥਣ ਦੇਖੋ, ਮੁੱਠੀ ਵਾਲਾ ਥਣ ਕੱਲਾ ਕੱਲਾ।
ਉਹ ਬੰਦਿਆਂ ਆਪਾਂ ਪੁੱਛਿਆ ਕਿ ਨਹੀਂ, 25 ਕਿਲੋ ਕਹਿੰਦੇ ਸੀ ਚੋਇਆ ਜੀ।
ਹੂੰ, ਅੱਛਾ।
ਹਾਂ, ਉਹਨਾਂ ਕੋਲ ਮੇਨ ਤਿੰਨ ਹੀ ਪਸ਼ੂ ਰੱਖੇ ਆ।
ਹੂੰ, ਠੀਕ ਆ।
ਹਾਂ, ਚੰਗੇ ਬੰਦਿਆਂ ਨੇ ਵਹਿੜਾਂ ਵੂੜਾਂ ਰੱਖੀਆਂ ਉਹਨਾਂ ਦੀਆਂ।
ਹੂੰ, ਠੀਕ ਆ।
ਹਾਂ, ਵੱਛੀ ਬਾਹਲੀ ਕੁਆਲਿਟੀ ਵਾਲੀ ਆ।
ਫੇਸ ਬੜਾ ਪਿਆਰਾ, ਰਾਜੀ ਆ, ਰੰਗ ਰੂਪ ਚੰਗਾ, ਚਮਕ ਚੰਗੀ ਆ, ਥਣ ਲੇਵਾ ਚੰਗਾ ਬਾਈ। ਕੱਚੀ ਕੱਚੀ ਆ, ਦਿਨ ਲੈਂਦੀ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਕੀ ਮੁੱਲ ਆ, ਜਾਇਜ਼ ਆ ਬਾਈ?
ਇਹ ਆਪਾਂ 65,000 ਦੀ ਵੱਛੀ ਦੇ ਦਾਂਗੇ ਵੀਰੇ।
ਮਾਨਤਾਨ ਹੋ ਜੂ?
ਕਰ ਦਾਂਗੇ।
65,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਚਮਕ ਚਮਕ ਚੰਗੀ ਆ।
ਥੋੜੂ ਬੱਚਾ ਚੁੰਗੀ ਜਾਂਦਾ ਦੇਖੋ, ਫੜ ਚਿੱਟੇ ਮੂੰਹ ਵਾਲਾ।
ਨਗ ਸੀਗੇ ਭਰਾ ਕੋਲੇ 8, 8 ਹੀ ਦਿਖਾਤੇ। ਕਿਸੇ ਵੀਰ ਦੇ ਅੱਠਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।